thank okay. okay. you ਬਣ ਜਾਂਦੀ ਆ ਸੋ ਲੋਡ ਦੇ ਪੈਰ ਜੇ ਖੜਾਉਣ ਨੂੰ ਬੜੀ ਵਧੀਆ ਹੋ ਫਿਰ ਸੇਫ ਨਹੀਂ ਹੈਗੀ ਚੀਜ਼ ਸੋ ਆਪਾਂ ਇਹਨੂੰ ਉਹ ਕਰ ਦਾਂਗੇ ਆ ਵੀ ਜੰਮੇ ਹੀ ਪਿਆ ਸਿਸਟਮ ਸਾਰਾ ਆਹ ਦੋ ਤਿੰਨ ਮਹੀਨੇ ਦਾ ਬਸ ਹੁਣ ਠੰਡ ਵਾਲੇ ਨਾ ਉਹ ਦੱਬ ਕੋ ਟਕੀ ਛਾਰ ਨੇ ਫੜਨੇ ਆ ਫੇਰ ਇਸ ਦੁਆਚੇ ਲੋਟ ਆ ਮਾਹੌਲ ਓਕੇ ਜੀ ਹੁਣ ਇਹ ਆਪਣੀ ਬੈਲਟ ਗਈਆ ਖੁੱਲ ਇਹਨੂੰ ਪਲੜਾ ਨੂੰ ਸਿੱਟ ਕੇ ਚੱਕ ਕੇ ਹੁਣ ਥੱਲੇ ਮਰਫ ਬੜੀ ਪਈਆ ਉੱਤੇ ਇਹਨਾਂ ਦੇ ਚੱਕੇ ਨਾ ਇਹਨਾਂ ਨੂੰ ਥੱਲੇ ਸੱਟ ਦਈਏ ਜੰਮੇ ਪਿਆ ਭੈਣ ਦੇ ਵੀਰ ਤਾਂ ਚੱਲ ਵੇ ਤੇ ਤੂੰ ਨਹੀਂ ਚੱਲ ਉਹ ਕੇ ਤੇ ਹੁਣ ਚੱਲ ਤੂੰ ਨਹੀਂ ਕੋ ਐਨੋ ਦੇ ਹੰਦੇ ਲਈਏ ਸੱਤ ਲਾਵੇ ਫਾਦਾ ਹੋ ਗਿਆ ਕੰਮ ਨਫਣਾ ਰਾੜ ਨੂੰ ਕਰ ਲਈਏ ਹਾਂ ਭਈ ਲਾ ਸਾਫ ਹੋ ਜਾਊਗਾ ਟਰੈਲਰ ਹਾਂ ਬਈ ਥੋੜੇ ਜਿਹਾ ਪਾਰਟ ਦੇ ਵਿੱਚ ਉਹ ਬਾਕੀ ਤਾਂ ਸਵੇਰੇ ਤਾਂ ਤੁਹਾਨੂੰ ਦਿਖਾਇਆ ਸੀ ਖਾਸੀ ਸੀਗੀ ਪਰ ਬਾਕੀ ਇਹ ਉੱਡ ਗਈ ਸੋ ਇਹਨੂੰ ਹਿੰਮਤ ਨਾਲ ਨਾ ਦੀਏ Not loading me yet. He's going home to get his load paperwork. Yeah, okay. I can't load him. Okay, you're gonna sit here and eat all day long till I get his paperwork. Yeah, it's okay. You can take your time, man. Even no, I can. No, 10 minutes, yeah, 15. even, even I, can... I... I can start loading up and then. Yeah, I'm gonna also have my food no, so fine. until you came back. Yeah, and what's your name, sir? ਹਾਇਸ ਜੈਰੀ ਜੈਰੀ ਜੀ ای آر ਆਰ ਵਾਈ ਇਟਸ ਡਾਮ ਜੈਰੀ ਥਾਮਨ ਜੈਰੀ ਯਾ ਯੂ ਆਰ ਬਿਗ ਜੈਰੀ ਹਾਂ ਬਿਗ ਜੈਰੀ ਯਾ ਹਾਂ ਕਹੂਨਾ ਬਿਗ ਫੂਟ ਜੈਰੀ ਪਾਸ ਜੈਰੀ ਯਾ ਹੌਕੇ ਗੋ ਹੈ ਸੋ ਲੋਡ ਦੇ ਨਾ ਜਿਹੜੇ ਪੇਪਰ ਵਰਕ ਸੀ ਉਹ ਕਹਿੰਦਾ ਮੈਂ ਤਾਂ ਘਰੀ ਭੁੱਲਿਆ ਕੜੂਕੂ ਤੇ ਕਹਿੰਦਾ ਮੈਂ ਜਾਣਾ ਘਰ ਨੂੰ ਲੈਣ ਤੇ ਮਹਾਜਾਦ ਨੂੰ ਹੁਣ ਬਈ ਟਰਪ ਟੁਰਪ ਪਾਉਣੀ ਆ ਇਹਦੇ ਉੱਤੇ ਤੇ ਬਾਗੂ ਕਹਿੰਦਾ ਹੁੰਦਾ ਵੀ ਪੰਜ ਪਰੌਂਠੇ ਖਾ ਕੇ ਫੇਰ ਪੈਂਦੀ ਆ ਤੇ ਹੁਣ ਆਪਾਂ ਪੰਜ ਪਰੌਂਠੇ ਲਈਏ ਖਾ ਤੇ ਫੇਰ ਲੋਡ ਤੇ ਟਰਪ ਪਾਉਂਦੇ ਹੋਵਾਂਗੇ ਉੱਤੋਂ ਨਾ ਇਹ ਬਰਫ਼ ਜੀ ਲਾ ਰਿਹਾ ਹੈਗਾ ਇਹ ਵੀ ਵਧੀਆ ਕੈਨ ਆਲਸੋ ਯੂਜ਼ ਥਿਸ ਔਨ ਦਾ ਟ੍ਰੇਲਰ ਯਾ ਯੇ ਬੈ ਯਾ ਹਾਂ ਤੇ ਆਹ ਚੀਜ਼ ਵਧੀਆ ਇਹਨੇ ਕੱਢਣੀ ਐ ਇਸ ਲਈ ਉਹਦੇ ਵਿੱਚੋਂ ਆਪਣੀ ਉਹ ਓਕੇ ਜੀ ਆਮ ਇਹਦੇ ਨਾਲ ਨਾ ਪਰ ਗੱਲ ਇਹ ਆ ਵੀ ਸਲਿੱਪਰੀ ਵਗੈਰਾ ਦਾ ਖਤਰਾ ਘਟ ਜਾਂਦਾ ਹੈਗਾ ਨਹੀਂ ਲੋਡ ਆਪਣਾ ਤਣਕ ਜਾਂਦਾ ਹਨਾ ਇਹ ਆਹ ਜਿਹੜੀਆਂ ਲਾਈਨਾਂ ਜੀਆਂ ਨੇ ਉਨਾਂ ਦੇ ਵਿੱਚੋਂ ਕੱਢ ਦਿੰਦਾਗਾ ਇਧਰੋਂ ਵੀ ਕਰਦੀਏ ਨਾੜਾ ਜਾ ਚੱਲ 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 ਅਹੀ ਵੀ ਇਹ ਮੂਰੇ ਲਾ ਚਾਇਆ ਰਖਾਸਾ ਹੀ ਹੋ ਗਿਆ ਟਾਰਪੇ ਤੇ ਜੋਰ ਮੋਹ ਲੱਗਣਾ ਟਾਰਪ ਪਾਉਣ ਨੂੰ ਜੇ ਤਾਂ ਇਹਨੇ ਆਉਦੀ ਫੋਰਕਲਿਫਟ ਜਿਹਦੇ ਨਾਲ ਧਰਤੀ ਚੱਕ ਕੇ ਉੱਤੇ ਫਿਰ ਦੱਬਾ ਨੂੰ ਕੋਹ ਨਹੀਂ ਲੱਗਣਾ ਪਰ ਜੇ ਇਹ ਬਈ ਆਪ ਕਰਨੀ ਹੋਈ ਨਾ ਅੱਜ ਮਾਂ ਦੇ ਪੁੱਤੇ ਬੰਬਲੀ ਬਣਾ ਦੇਣਗੇ ਪਰ ਬੁਰਾ ਜਿਹਾ ਮਹਿਸਾਸ ਸਰਪਲ ਫੋਲੋ ਲੱਗਦਾ ਹੈਗਾ ਬੰਦਾ ਅਹਰਜੀ ਗੱਲ ਤਾਂ ਹੈ ਨਹੀਂ ਮੈਨੂੰ ਐ ਵੀ ਲੱਗਿਆਂਦਾ ਵੀ ਅੱਜ ਸਾਰੀ ਦਾ ਡਿਮਾਗ ਲੋਡ ਹੀ ਚੱਕੂ ਇਹੇ ਨੌ ਜੀ ਲੋਡ ਸਾਰਾ ਰੱਖਿਆ ਗਿਆ ਤਿੰਨ ਸਕੇਡਾਂ ਮਗਰ ਚਾਰ ਵਿਚਾਲੇ ਫੇਰ ਚਾਰ ਫੇਰ ਚਾਰ ਤੇ ਮੂਰੇ ਤਿੰਨ ਜਦੋਂ ਮਲ 4 8 12 12 ਨਹੀਂ ਨਹੀਂ ਹਾਂ ਹਾਂ 12 12 ਤੇ 14 15 18 ਸਿੱਕੜਾਂ ਹੋ ਗਈਆਂ ਜੀ ਆਪਣੀਆਂ ਟੋਟਲ ਆਏ ਨੂੰ ਵੀ ਪਾ ਲਈਏ ਘਰ ਹੁਣ ਇੱਥੇ ਦੇ ਪੂਰੇ ਦੇ ਰੱਖਾ ਟਾਇਰ ਦੇ ਨੇੜੇ ਨਾ ਫਿਰ ਕੰਮ ਗਲਤ ਹੋ ਜਾਂਦਾ ਯਾਰ ਫਿਰ ਇਹਨੂੰ ਇੱਥੋਂ ਦੀ ਪਾ ਕੇ ਮੱਲੋ ਇਹ ਹਾਲ ਲੈ ਲਾਸਟ ਵਾਲੀ ਬੈਲਟ ਪਾ ਲਈਏ ਜੀ ਉਰੇ ਉਰੇ ਇਹਨੂੰ ਪਾ ਕੇ ਲਓ ਜੀ ਬੈਲਟਾਂ ਆਪਣੀਆਂ ਇੱਕ ਦੋ ਘੱਟਦੀਆਂ ਉਹ ਵੀ ਪਾ ਦਾਂਗੇ ਸੋ ਆ ਮਾੜਾ ਜਿਹਾ ਧਿਆਨ ਮਾਰ ਲਵੇ ਜਿਵੇਂ ਹੁਣ ਮਗਰਲੇਸ਼ ਕੱਢਾ ਇਹ ਟੇਢੀ ਪਈ ਆ ਇਹਨੂੰ ਕਿਹਾ ਮੈਂ ਬੰਦੇ ਨੂੰ ਇਹਨਾਂ ਦੇ ਵਿੱਚ ਉਹ ਦਊ ਗੋਟ ਕੇ ਪਰਲੇ ਪਾਸੇ ਸੋ ਜਿਹੜਾ ਕੰਮ ਲੈਵਲ ਦੇ ਚ ਆ ਜਾਵੇ ਉਹ ਮੁੜ ਕੇ ਹਰਾ ਦੇ ਵਿੱਚ ਔਖਾ ਹੋ ਜਾਂਦਾ ਕੋਈ ਹੌਲੀ ਫੁਲਕੀ ਚੀਜ਼ ਹੋਵੇ ਉਹਨੂੰ ਤਾਂ ਚਲ ਬੰਦਾ ਚੱਕ ਲੈਂਦਾ ਕਈ ਵਾਰ ਹੂੰ ਵੀ ਮੋੜ ਮਾਰ ਤੇ ਫਹਿਰ ਜੀ ਝੋਲ ਜੀ ਮਾਰ ਕੇ ਖਾਰਾ ਕੁਝ ਨਾਲ ਹੀ ਛੱਟ ਲੈਂਦੀ ਹੁੰਦੀ ਆ ਬੇਬੀ ਦਵਾਰੇ ਭਾਲਨੇ ਆਪਾਂ ਆਈ ਇਕੱਠੀ ਨਹੀਂ ਕਰਨੀ ਆਈ ਛੱਟੂ ਤੈਨੂੰ ਕੋਈ ਨਾ ਐ ਪੇ ਇਕੱਠੀ ਕਰੀ ਲਈਏ ਵੈਸੇ ਕੋਈ ਐਡਾ ਖਰਜ ਆਪਣਾ ਕਹਣਾ ਖਰਜ ਆ ਹੁੰਦਾ ਬੇਬੀ ਇਕੱਠੀ ਕਰਨੀ ਚੀ ਸ਼ਾਨ ਪਾਉਣੇ ਲੱਗੀ ਤਵਾਰੇ ਪੈਣ ਤੇ ਮੈਨੂੰ ਲੱਗਦਾ ਵੀ ਅੱਜ ਸਾਰੀ ਗੜੀ ਚ ਲੋੜੀ ਚੱਕਣਾ ਆਪਾਂ ਹੋਰ ਗਾਣਾ ਨਹੀਂ ਕਰਦੇ ਕੋਈ ਇਹ ਬਸ ਫਿਰ ਦੁਬਾਰਾ ਦੁਬਾਰਾ ਲੈ ਉਹ ਚੱਕੇ ਤੇ ਫੇਰ ਪਾਉ ਉਹ ਮੁੜਾਇਆ ਕਹਿੜਾ ਓਏ ਉਹ ਫਰਦਾ ਬੀ ਕੇਅਰਫੁਲ ਦੇ ਡੱਗ ਨਾ ਬਈ ਦੇ ਕੇਅਰਫੁਲ ਹਾਂ ਇਹ ਮੈਨੂੰ ਕਹਿੰਦਾ ਮੈਂ ਤਾਂ ਕਹਿੰਦਾ ਡਰੋਨ ਹੀ ਆ ਹੁਣ ਆਪਾਂ ਟਰੇਲਰ ਦੇ ਉੱਤੇ ਚੱਲੀਏ ਜੀ ਤੇ ਬੈਲਟਾਂ ਨੂੰ ਲਈਏ ਖੋਲ ਬੂਟਾਂ ਚਾ ਪਾ ਲੇ ਵਾਹੇ ਉਹਨੇ ਬਾਬੇ ਜੀ ਨੇ ਮੈਨੂੰ ਲਾ ਕੇ ਦੱਤੇ ਸੀਗੇ ਪਰ ਕੋਈ ਨਾ ਓਕੇ ਕੌੜੀ ਜੀ ਹਿੰਦੀ ਬੜੀ ਆ ਉਹ ਨਾ ਗਦੇ ਧੂਕਣਾ ਹੰਦਰਾ ਦੇ ਆਏ ਹਾਏ ਲੋਡੀ ਓਹੋ ਉਹ ਕੇ ਜੀ ਹੁਣ ਇਹਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਵੀ ਟਾਰਪਾ ਇਹੇ ਸਾਰਾ ਨੋੜ ਨਾ ਕਨਾਲੀਆਂ ਹੈਗੀਆਂ ਇੱਕ ਟਾਰਫ ਅੱਗੇ ਪਊਗੀ ਇੱਕ ਪਊਗੀ ਪਿੱਛੇ ਵਾਲੇ ਪਾਸੇ ਦੇ ਓខਾ ਯਾਰ ਕੰਮ ਇਹਦਾ ਅੱਜ ਵਾਲਾ ਦਾ ਓਏ ਕੰਮ ਕੰਮ ਓਏ ਹੋਏ ਅਮਕ ਨੇ ਸ਼ੇਮ ਉਦਦੇ ਵਾਲਾ ਹੀ ਹੋ ਗਿਆ ਕਦੋਂ ਪਹਿਲਾਂ ਵੀ ਆਈਆਂ ਪਾ ਕੇ ਲੈ ਕੇ ਗਾਈ ਮਾ ਨਾ ਬਈ ਇਹ ਤੇ ਦਾ ਫੇਰ ਖੜਦਾ ਨਹੀਂ ਯਾਰ ਹੁਣ ਇਹਦਾ ਮੂੰਹ ਮੈਨੂੰ ਲੱਗਦਾ ਇਧਰ ਲੈ ਪਾਸੇ ਆ 100 ਹਾਂਜੀ ਇਹਦਾ ਮੂੰਹ ਇਧਰ ਆ ਤੇ ਆਪ ਇਹਨੂੰ ਹੁਣ ਖਿੱਚ ਕੇ ਲੈ ਕੇ ਜਾਈਏ ਇਧਰ ਨੂੰ

ਕੰਵੇ ਮੈਨੂੰ ਬਚਾਲੇ ਵਾਲੀ ਟਾਰਪ ਲੱਗਦੀ ਆ ਛੋਟੀ ਸੋ ਸਾਰਾ ਲੋਡ ਕਵਰ ਹੋਣਾ ਨਹੀਂ ਉਹ ਅੱਬਾ ਮੂਰੇ ਮੂਰੇ ਫਾਕੇ ਲੈ ਜਾਵਾਂਗੇ ਮਾਗ ਰਾਤੀ ਦੇਖੀ ਆਉ ਯਾਰ ਚ ਜਿਵੇਂ ਕਰਨਾ ਹੋਊਗਾ ਦਰਬੜਾ ਲੱਗਦਾ ਓਏ ਆਏ ਹੋਏ ਦਰਦ ਦੇ ਨੂੰ ਹੀ ਗਰਮੀ ਆ ਗਈ ਓਏ ਉਹ ਤਾਂ ਨਹੀਂ ਕੰਬੜ ਵੀ ਮੋٹے ਪਾਏ ਵੇ ਕੰਬੜ ਹੀ ਆਉਂਦਾ ਕੋਟ

ਕਿਤੇ ਸ਼ਾਪਾ ਛੇੜਿਆ ਉਹ ਰੈੱਡ ਪਾਸ ਵਾਲਿਆਂ ਨੇ ਹੂ ਹੋ ਹੋਏ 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 ਉਹਦੇ ਆਲੇ ਨਾ ਪਾਈਪਾਂ ਵਾਲਾ ਕੰਮ ਹੀ ਹੋ ਗਿਆ ਗੁੱਡੇ ਲਾ ਕੇ ਭੇਜ ਆ ਮਣਾ ਕੇ ਸਟਾਪ ਆਏ ਹਾਏ ਆ ਇਹਨਾਂ ਥੰਦੇ ਕਿੰਨੀ ਕੁ ਗਈ ਵੀ ਆ ਇਹਨੂੰ ਹੁਣ ਇਹਦੇ ਦੇ ਦਈਏ ਜੀ ਉੱਤੇ ਕਉਂ ਮੈਂ ਪਹਿਲਾਂ ਮੈਨੂੰ ਆਏ ਸੀ ਵੀ ਇਹ ਛੋਟੀ ਆ ਨਹੀਂ ਤਾਂ ਸ਼ੁਰੂਜੀ ਓਕੇ ਜੀ ਸੋ ਇਹ ਤਾਂ ਲੱਗਦਾ ਗਏ ਆਪਾਂ ਨੂੰ 2-3 ਘੰਟੇ ਤੇ ਲੋਡ ਹੋ ਗਿਆ ਪੈਕ ਜਮਾ ਹੈ ਤੇ ਆ ਦੋ ਬੈਲਟਾਂ ਮਾਰਤੀਆਂ ਉੱਤੇ ਦੀ ਟਾਇਰ ਟੂ ਦੁਬਾਰੇ ਕਰ ਲਈ ਚੱਕ ਲੋਡ ਇਹ ਸਿਕਿਉਰ ਹੋ ਗਿਆ ਢਾਕਤਾ ਸਾਰੇ ਪਾਸਿਓਂ ਲਾਈਟਾਂ ਲੂਟਾਂ ਦੇਖ ਲਈਆਂ ਜਗਾ ਕੇ ਚਲਦੀਆਂ ਮਗਰੋਂ ਵੀ ਢਾਕਤਾ ਆ ਸਾਫ਼ ਕਰ ਲਿਆ ਸਿਸਟਮ ਸਾਰਾ ਪਰਨਾ ਕਿ ਤਾਰਪ ਛੋਟੀ ਸੀਗੀ ਸੋ ਇਹਦਾ ਇੱਕ ਪਾਸਾ ਆ ਪੁੰਜਾ ਦੇ ਆ ਹੀ ਰਹਿ ਗਿਆ ਸੋ ਇਹ ਹੁਣ ਪਤਾ ਹੀ ਨਹੀਂ ਸੀਗਾ ਵੀ ਇਦਾਂ ਦੀ ਐ ਸੋ ਇਹਨੂੰ ਆ ਹੀ ਪਾ ਕੇ ਲੈ ਚੱਲੇ ਆ ਤੇ ਓਹੋ ਲੱਗਦਾ ਉੱਤੇ ਵੀ ਯਾਰ ਇਹਦੇ ਪਰਨੇ ਦੇ ਬਰਫ਼ ਜੀ ਜੰਮ ਗਈ ਆ ਕੋਈ ਨਹੀਂ ਜਾ ਕੇ ਪੰਪ ਤੇ ਨਹਾਉਣੇ ਨੂਣੇ ਆ